ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook ਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ 7.5 ਮੀਟਰ ਆ। ਕੱਪੜਾ ਜਿਹੜਾ ਆਪਾਂ ਫੁੱਲ ਵਰਤਿਆ। ਜਿਹੜਾ ਆਪਾਂ ਪਹਿਲਾਂ ਲੜ ਲਾਉਣਾ, ਸਿਰ ਦੇ ਸੈਂਟਰ ਤੋਂ ਲਿਆ ਕੇ ਲੜ ਨੂੰ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲੇ ਇਕੱਠੇ ਕਰਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਤੇ ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਸਾਫ਼ ਕਰਕੇ ਤੇ ਜਿੰਨੇ ਵੀ ਵਾਲ ਰਹਿੰਦੇ ਹੋਣਗੇ, ਉਹਨਾਂ ਨੂੰ ਆਪਾਂ ਕੱਢ ਕੇ, ਹੱਥ ਕੱਢ ਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸਾਫ਼ ਕਰਨਾ ਹੈ। ਸਾਫ਼ ਕਰਕੇ ਤੇ ਅੱਖ ਲਵੇ ਜਿਹੜਾ ਆਪਾਂ ਲੜ ਨੂੰ ਫੋਲਡ ਕਰਾਂਗੇ, ਤਾਂ ਜਿਹੜਾ ਆਪਣਾ ਲੜ ਅੱਖ ਲਵੇ ਟਿਕ ਸਕੇ। ਤੇ ਆਪਾਂ ਜਿਹੜਾ ਲੜ ਨੂੰ ਮੋਟਾਈ 'ਚ ਕਰਕੇ ਤੇ ਅੱਧੀ ਅੱਧੀ ਗੱਲ ਤੱਕ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਲੜ ਨੂੰ ਬੈਕ ਤੋਂ ਪੈਂਚ ਕਰਕੇ, ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ 'ਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹਣਾ, ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਫੋਲਡ ਕਰਕੇ ਤੇ ਚੰਗੀ ਤਰ੍ਹਾਂ ਜਿਹੜੇ ਉਸ ਵਿੱਚੋਂ ਵਾਲ ਕੱਢ ਲੈਣੇ ਹਨ। ਤੇ ਵਾਲ ਕੱਢ ਕੇ ਤੇ ਜਿੱਥੇ ਜਿੱਥੇ ਕਿਤੇ ਡੁੰਗ ਪੈਂਦਾ ਹੋਊਗਾ, ਉੱਥੋਂ ਆਪਾਂ ਪੂਣੀ ਸੈੱਟ ਕਰਨੀ ਹੈ ਆਪਣੀ। ਤੇ ਲੜ ਨੂੰ ਡਬਲ ਫੋਲਡ ਕਰਨਾ ਹੈ, ਤਾਂ ਜਿਹੜੇ ਉਸ ਵਿੱਚੋਂ ਚੰਗੀ ਤਰ੍ਹਾਂ ਵਾਲ ਨਿਕਲ ਜਾਣ ਤੇ ਉਹਦੀ ਮੋਟਾਈ ਜਿਹੜੀ ਪ੍ਰੋਪਰ ਤਰੀਕੇ ਨਾਲ ਵਧੀਆ ਆਵੇ। ਤੇ ਲੜ ਨੂੰ ਜਿੰਨਾ ਤੁਸੀਂ ਇਹਦਾ ਫਾਸਲਾ ਰੱਖਣਾ ਚਾਹੁੰਦੇ ਹੋ, ਤੁਸੀਂ ਉਹਨਾਂ ਦਾ ਫਾਸਲਾ ਰੱਖ ਕੇ ਤੇ ਲੜ ਨੂੰ ਚੰਗੀ ਤਰ੍ਹਾਂ ਪਿੱਛੇ ਤੱਕ ਸਾਫ਼ ਕਰਕੇ ਤੇ ਜਿੰਨੀ ਆਪਾਂ ਨੋਕ ਤੋਂ ਚੌੜਾਈ ਰੱਖੀ ਸੀ, ਉਹ ਤੋਂ ਗਾਹਾਂ ਜਾ ਕੇ ਚੌੜਾਈ ਵਧਾ ਦੇਣੀ ਹੈ। ਕਿਉਂ? ਕਿਉਂਕਿ ਆਪਾਂ ਜਿਹੜਾ ਜਿੱਥੋਂ ਆਪਾਂ ਲੜ ਫੋਲਡ ਕਰਦੇ ਹਾਂ, ਉੱਥੋਂ ਜਿਹੜੀ ਆਪਾਂ ਉਨੀ ਚੌੜਾਈ ਰੱਖ ਕੇ ਗਾਹਾਂ ਤੱਕ ਚੌੜਾਈ ਕਰਾ ਦਿੰਦੇ ਹਾਂ, ਉਹਦੇ ਵਿੱਚ ਜਿਹੜੇ ਡੁੰਗ ਪੈ ਜਾਂਦੇ ਆ, ਉਹਨਾਂ ਡੁੰਗਾਂ ਨੂੰ ਕੱਢਣ ਲਈ ਬਸ ਆਪਾਂ ਨੇ ਲੜ ਨੂੰ ਥੋੜ੍ਹਾ ਗਾਹਾਂ ਜਾ ਕੇ ਚੌੜਾਈ 'ਚ ਕਰ ਦੇਣਾ ਤੇ ਫਿਰ ਉਹਨਾਂ 'ਚੋਂ ਆਪਣੇ ਜਿਹੜੇ ਡੁੰਗ ਆ ਉਹ ਨਿਕਲ ਜਾਂਦਾ ਤੇ ਉਹਦੇ ਵਿੱਚੋਂ ਜਿਹੜੇ ਵਾਲ ਨੇ ਉਹ ਪ੍ਰੋਪਰ ਤਰੀਕੇ ਨਾਲ ਨਿਕਲ ਜਾਂਦੇ ਆ। ਤੇ ਨਾਲ ਦੀ ਨਾਲ ਵਾਜ ਫੇਰ ਕੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪੈਂਚ ਕਰ ਲੈਣਾ। ਪੈਂਚ ਕਰਕੇ ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ 'ਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਲੈਣਾ, ਦੂਜੇ ਪੱਲੇ ਨਾਲ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਲੜ ਨੂੰ ਚੰਗੀ ਤਰ੍ਹਾਂ ਬੈਕ ਤੋਂ ਸੈੱਟ ਕਰ ਲੈਣਾ। ਬੈਕ ਤੋਂ ਸੈੱਟ ਕਰਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ ਤੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਕੇ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ। ਚੰਗੀ ਤਰ੍ਹਾਂ ਸੈੱਟ ਕਰਕੇ ਤੇ ਉੱਤੋਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ ਹੈ। ਸੈੱਟ ਕਰਕੇ ਤੇ ਥੱਲੇ ਉਹ ਜਿਹੜਾ ਲੜ ਨੂੰ ਡਬਲ ਫੋਲਡ ਕਰਨਾ ਹੈ ਤੇ ਡਬਲ ਫੋਲਡ ਕਰਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਡਬਲ ਫੋਲਡ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਤੇ ਨਾਲ ਦੀ ਨਾਲ ਬਾਜ ਫੇਰ ਕੇ ਜਿਹੜਾ ਆਪਾਂ ਲੜਾਂ ਦੀ ਸਫਾਈ ਕਰ ਲੈਣੀ ਹੈ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜਿਹੜੇ ਵੀਰਾਂ ਨੂੰ ਪਟਿਆਲਾ ਸ਼ਾਹੀ ਪੱਗ ਬੰਨ੍ਹਣ 'ਚ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਇਸ ਵੀਡੀਓ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਕਰ ਲੈਣ।
ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਹੋਲਦਾ ਪਾਸਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਲੈਣਾ, ਦੂਜੇ ਪੱਲੇ ਨੂੰ ਆਪਾਂ ਮਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਬਾਕੀ pagg ਦੀ ਜਿਹੜੀ ਆਪਾਂ ਸੈਟਿੰਗ ਉਹ ਨਾਲ ਦੀ ਨਾਲ ਕਰਕੇ ਤੇ ਬਾਕੀ pagg ਦੀ ਵੀਡੀਓ ਆਪਾਂ ਸੈਟਿੰਗ ਉਹ ਨਾਲ ਦੀ ਨਾਲ ਜਿਹੜੀ ਕਰ ਲੈਣੀ ਹੈ। ਤੇ ਜਿਹੜਾ ਲੜ ਨੂੰ ਡਬਲ ਫੋਲਡ ਕਰਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸੈੱਟ ਕਰਕੇ ਤੇ ਸਾਫ਼ ਕਰਕੇ ਉਹਦੇ ਉੱਤੋਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ ਹੈ। ਸੈੱਟ ਕਰਕੇ ਤੇ ਜਿੰਨਾ ਤੁਸੀਂ ਉਹਦਾ ਫਾਸਲਾ ਰੱਖਣਾ ਚਾਹੁੰਦੇ ਹੋ, ਤੁਸੀਂ ਉਹਨਾਂ ਦਾ ਫਾਸਲਾ ਰੱਖ ਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਤੇ ਨਾਲ ਦੀ ਨਾਲ ਬਾਜ ਫੇਰ ਕੇ ਲੜਾਂ ਦੀ ਸਫਾਈ ਕਰ ਲੈਣੀ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਹੋਲਦਾ ਪਾਸਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਲੈਣਾ, ਦੂਜੇ ਪੱਲੇ ਨੂੰ ਆਪਾਂ ਮਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਉੱਤੋਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ ਹੈ। ਸੈੱਟ ਕਰਕੇ ਤੇ ਫਿਰ ਥੱਲੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ। ਤੇ ਲੜ ਨੂੰ ਫੋਲਡ ਕਰਨਾ ਹੈ। ਲੜ ਨੂੰ ਫੋਲਡ ਕਰਕੇ ਤੇ ਇੱਕ ਵਾਰ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਥੱਲੇ ਫੋਲਡ ਕਰਕੇ ਤੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ। ਚੰਗੀ ਤਰ੍ਹਾਂ ਸੈੱਟ ਕਰਕੇ ਤੇ ਲੜ ਨੂੰ ਸਾਫ਼ ਕਰਕੇ ਤੇ ਨਾਲ ਦੀ ਨਾਲ ਹੱਥਾਂ ਨਾਲ ਜਿਹੜਾ ਆਪਾਂ ਲੜ ਨੂੰ ਸੈੱਟ ਕਰਕੇ ਤੇ ਆਪਣੀ ਜਿਹੜੀ ਸ਼ੇਪ ਉਹ ਆਪਾਂ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾਉਣਾ ਹੈ। ਤੇ ਬਾਕੀ pagg ਦੀ ਵੀਡੀਓ ਆਪਾਂ ਸੈੱਟ ਉਹ ਜਿਹੜੀ ਨਾਲ ਦੀ ਨਾਲ ਕਰ ਲੈਣੀ ਹੈ। ਤੇ ਆਪਣੀ ਜਿਹੜੀ ਸ਼ੇਪ ਆ ਉਹ ਆਪਾਂ ਸੈੱਟ ਕਰ ਲੈਣੀ ਹੈ। ਜਿਹੜੇ ਵੀ ਸਾਡੇ YouTube channel ਤੇ ਨਵੇਂ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜਿਹੜੇ ਵੀ ਸਾਡੇ Facebook ਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਜਿਹੜੇ ਵੀ ਇਹਨਾਂ ਨੂੰ ਪਟਿਆਲਾ ਸ਼ਾਹੀ ਪੱਗ ਬਣਾਉਣ 'ਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਸ ਵੀਡੀਓ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਕਰ ਲੈਣ। ਤੇ ਆਪਣੀ ਜਿਹੜੀ ਬਾਕੀ pagg ਦੀ ਜਿਹੜੀ ਆਪਾਂ ਸੈਟਿੰਗ ਉਹ ਜਿਹੜੀ ਨਾਲ ਦੀ ਨਾਲ ਕਰੀ ਜਾਣੀ ਹੈ। ਤੇ ਜਿਹੜੀ ਆਪਣੀ ਸ਼ੇਪ ਉਹ ਆਪਾਂ ਸੈੱਟ ਕਰ ਲੈਣੀ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਹੋਲਦਾ ਪਾਸਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਲੈਣਾ, ਦੂਜੇ ਪੱਲੇ ਨੂੰ ਆਪਾਂ ਮਟਾਈ ਵਾਲੇ ਪਾਸੇ ਨਾਲ ਜੋੜ ਕੇ ਤੇ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ ਹੈ। ਸੈੱਟ ਕਰਕੇ ਤੇ ਲੜ ਨੂੰ ਸਾਫ਼ ਕਰਕੇ ਤੇ ਚੰਗੀ ਤਰ੍ਹਾਂ ਉਸ ਵਿੱਚ ਡੁੰਗ ਕੱਢ ਕੇ ਤੇ ਆਪਣੀ ਸ਼ੇਪ ਉਹ ਆਪਾਂ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ।
ਤੇ ਨਾਲ ਦੀ ਨਾਲ ਬਾਕੀ pagg ਦੀ ਜਿਹੜੀ ਆਪਾਂ ਸੈਟਿੰਗ ਉਹ ਜਿਹੜੀ ਨਾਲ ਦੀ ਨਾਲ ਕਰੀ ਜਾਣੀ ਹੈ। ਤੇ ਆਪਣਾ ਜਿਹੜਾ ਛੇਵਾਂ ਲੜ ਆ ਆਪਣੀ ਸੱਜੀ ਸਾਈਡ ਤੋਂ ਵੀ ਜਿਹੜਾ ਆਪਾਂ ਲੜ ਨੂੰ ਸਾਫ਼ ਕਰਕੇ ਲਗਾਉਣਾ ਹੈ, ਕਿਉਂਕਿ ਜੇ ਉੱਤੇ ਵਾਲ ਰਹਿ ਜਾਂਦੇ ਆ ਉਹ ਜਿਹੜੇ ਆਪਣੇ ਕਲਗੀ ਲੜ ਲਗਾਉਣ ਤੋਂ ਬਾਅਦ ਜਿਹੜੇ ਉਹਨਾਂ ਨੂੰ ਕੱਢਣ ਵਿੱਚ ਮੁਸ਼ਕਿਲ ਆਉਂਦੀ ਹੈ। ਤਾਂ ਆਪਾਂ ਜਿਹੜਾ ਲੜ ਨੂੰ ਇੱਧਰੋਂ ਵੀ ਚੰਗੀ ਤਰ੍ਹਾਂ ਨਾਲ ਦੀ ਨਾਲ ਸਾਫ਼ ਕਰਕੇ ਅਤੇ ਉੱਤੋਂ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਅਤੇ ਆਪਣੀ ਜਿਹੜੀ ਸ਼ੇਪ ਉਹ ਆਪਾਂ ਸੈੱਟ ਕਰਕੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਨਾ ਹੈ ਅਤੇ ਆਪਣੀ ਜਿਹੜੀ ਮੋਟਾਈ ਆ ਉਹ ਵੀ ਆਪਾਂ ਸੈੱਟ ਕਰ ਲੈਣੀ ਹੈ। ਅਤੇ ਨਾਲ ਦੀ ਨਾਲ ਬਾਕੀ pagg ਦੀ ਜਿਹੜੀ ਆਪਾਂ ਸੈਟਿੰਗ ਉਹ ਨਾਲ ਦੀ ਨਾਲ ਜਿਹੜੀ ਕਰੀ ਜਾਣੀ ਹੈ। ਅਤੇ ਉੱਤੇ ਲੜਾਂ ਦੀ ਜਿਹੜੀ ਆਪਾਂ ਸੈਟਿੰਗ ਉਹ ਜਿਹੜੀ ਨਾਲ ਦੀ ਨਾਲ ਕਰੀ ਜਾਣੀ ਹੈ। ਅਤੇ ਜਿੱਥੇ ਕਿਤੇ ਵਾਲ ਰਹਿ ਜਾਂਦੇ ਉੱਥੋਂ ਆਪਾਂ ਵਾਲ ਫੇਰ ਕੇ ਆਪਣੇ ਜਿਹੜੇ ਵਾਲ ਨੇ ਉਹ ਕੱਢ ਲੈਣੇ ਹਨ। ਅਤੇ ਜੇ ਕਿਸੇ ਲੜ ਦਾ ਮੋਟਾਈ ਜਿਹੜੀ ਆਪਣੀ ਵਧ ਜਾਂਦੀ ਆ, ਜ਼ਿਆਦਾ ਰਹਿ ਜਾਂਦੀ ਆ ਬਾਕੀ ਲੜਾਂ ਦੇ ਬਰਾਬਰ, ਤਾਂ ਉਸ ਉੱਤੇ ਆਪਾਂ ਜਿਹੜਾ ਵਾਲ ਨਾਲ ਪ੍ਰੈਸ ਕਰਕੇ ਅਤੇ ਉਹਦੀ ਜਿਹੜੀ ਮੋਟਾਈ ਆ ਬਾਕੀ ਲੜਾਂ ਦੇ ਬਰਾਬਰ ਕਰਨੀ ਹੈ। ਅਤੇ ਜੇ ਕਿਸੇ ਲੜ ਦਾ ਫਾਸਲਾ ਘੱਟ ਰਹਿ ਜਾਂਦਾ ਤਾਂ ਆਪਾਂ ਥੋੜ੍ਹੀ ਟੇਢ ਚੜਾ ਕੇ ਜਿਹੜਾ ਆਪਾਂ ਵਾਲ ਫੇਰ ਕੇ ਅਤੇ ਥੋੜ੍ਹਾ ਜਿਹਾ ਆਪਾਂ ਜਿਹੜਾ ਚੰਗੀ ਤਰ੍ਹਾਂ ਵਾਲ ਜ਼ੋਰ ਨਾਲ ਥੋੜ੍ਹਾ ਜਿਹਾ ਫੇਰਾਂਗੇ, ਕਿਉਂਕਿ ਤਾਂ ਉਹਦਾ ਜਿਹੜਾ ਆਪਣਾ ਫਾਸਲਾ ਉਹ ਵੱਧ ਸਕੇਗਾ। ਅਤੇ ਆਪਣੀ ਜਿਹੜੀ ਬਾਕੀ pagg ਦੀ ਵੀਡੀਓ ਆਪਾਂ ਸੈਟਿੰਗ ਉਹ ਕਰ ਲੈਣੀ ਹੈ। ਅਤੇ ਬਾਕੀ pagg ਦੀ ਵੀਡੀਓ ਆਪਾਂ ਸੈਟਿੰਗ ਉਹ ਜਿਹੜੀ ਨਾਲ ਦੀ ਨਾਲ ਕਰ ਲੈਣੀ ਹੈ। ਜਿਹੜਾ ਆਪਾਂ pagg ਪਿੰਨ ਲਗਾਉਣਾ ਨੱਕ ਦੀ ਹੀ ਜਿਹੜਾ ਆਪਾਂ pagg ਪਿੰਨ ਲਗਾਉਣਾ ਹੈ, ਜਿੱਥੇ ਆਪਾਂ ਛੇਵਾਂ ਲੜ ਫੋਲਡ ਕਰੀ ਥੋੜ੍ਹਾ ਜਿਹਾ ਆਪਾਂ ਗਾਹਾਂ ਕਰਕੇ ਜਿਹੜਾ ਆਪਾਂ pagg ਪਿੰਨ ਲਗਾਉਣਾ ਹੈ। ਅਤੇ ਫਿਰ ਜਿਹੜਾ ਆਪਾਂ ਕਲਗੀ ਲੜ ਲਗਾਉਣਾ ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਚੰਗੀ ਤਰ੍ਹਾਂ ਸੈੱਟ ਕਰਕੇ ਅਤੇ ਜੇ ਤੁਹਾਡਾ ਲੜ ਵੱਧ ਜਾਂਦਾ, ਯਾਨੀ ਕਿ ਖਾਸਾ ਬੜਾ ਜਾਂਦਾ ਹੈ, ਤਾਂ ਤੁਸੀਂ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਉੱਤੋਂ ਡਬਲ ਫੋਲਡ ਕਰਾਂਗੇ। ਡਬਲ ਫੋਲਡ ਕਰਕੇ ਅਤੇ ਥੱਲੇ ਉਹ ਜਿਹੜਾ ਆਪਣਾ ਲੜ 'ਚ ਕਸ ਪੈ ਜਾਂਦਾ ਹੈ, ਕਸ ਪੈ ਤੋਂ ਬਾਅਦ ਅਤੇ ਆਪਾਂ ਉਹਦੀ ਚੌੜਾਈ ਜਿਹੜੀ ਉਹ ਘੱਟ ਘੱਟ ਰੱਖ ਕੇ ਜਿਹੜਾ ਆਪਾਂ ਲੜ ਨੂੰ ਅਤੇ ਉਸ ਵਿੱਚ ਚੰਗੀ ਤਰ੍ਹਾਂ ਵਾਲ ਕੱਢ ਲੈਣੇ ਆ। ਵਾਲ ਕੱਢ ਕੇ ਅਤੇ ਥੋੜ੍ਹੀ ਉਹਦੀ ਜਿਹੜੀ ਆਪਾਂ ਮੋਟਾਈ ਆ ਉਹ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਅਤੇ ਲੜ ਨੂੰ ਸਾਫ਼ ਕਰਨਾ ਹੈ। ਅਤੇ ਫਿਰ ਆਪਾਂ ਜਿਹੜਾ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸਾਫ਼ ਕਰਕੇ ਅਤੇ ਫਿਰ pagg ਪਿੰਨ ਦੇ ਥੱਲੇ ਰੱਖ ਕੇ ਜਿਹੜਾ ਆਪਾਂ ਲੜ ਨੂੰ ਅਤੇ ਬਾਕੀ pagg ਦੀ ਜਿਹੜੀ ਆਪਾਂ ਸੈਟਿੰਗ ਉਹ ਨਾਲ ਦੀ ਨਾਲ ਕਰਕੇ ਅਤੇ ਜਿਹੜੇ ਉੱਤੇ ਵਾਲ ਰਹਿ ਜਾਂਦੇ ਆ ਉਹਨਾਂ ਨੂੰ ਆਪਾਂ ਵਾਲ ਨਾਲ ਜਿਹੜੇ ਆਪਣੇ ਕੱਢ ਕੇ ਤੇ ਬਾਕੀ pagg ਦੀ ਵੀਡੀਓ ਆਪਾਂ ਸਾਡੇ ਕੋਲ ਜਿਹੜੀ ਨਾਲ ਦੀ ਨਾਲ ਕਰਕੇ ਤੇ ਫਿਰ ਫਰੰਟ ਵੱਲ ਨੂੰ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ, ਤੇ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ, ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਜਿਹੜਾ ਆਪਾਂ ਲੜ ਨੂੰ ਉੱਤੇ ਦੱਬ ਦੇਣਾ ਹੈ। ਜੇ ਤੁਹਾਡਾ ਲੜ ਉੱਤੋਂ ਘੱਟ ਜਾਂਦਾ, ਵੱਧ ਜਾਂਦਾ, ਖਿਸਕ ਜਾਂਦਾ, ਤੁਸੀਂ ਇੱਕ ਜਾਂ ਦੋ ਪੱਗ ਪੈੜੇ ਜਿਹੜੇ ਲੜ ਨੂੰ ਉੱਤੇ ਟਿਕਾਉਣ ਵਾਸਤੇ ਲਗਾ ਸਕਦੇ ਹੋ। ਤੇ ਬਾਕੀ pagg ਦੀ ਵੀਡੀਓ ਆਪਾਂ ਸਾਡੇ ਕੋਲ ਜਿਹੜੀ ਨਾਲ ਦੀ ਨਾਲ ਕਰ ਲੈਣੀ ਹੈ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਜਿਹੜੇ ਵੀ ਸਾਡੇ ਫੇਸਬੁੱਕ ਤੇ ਨਵੇਂ ਹਨ, ਉਹ ਸਾਡੇ ਫੇਸਬੁੱਕ ਨੂੰ ਫੋਲੋ ਜ਼ਰੂਰ ਕਰਿਓ। ਜਿਹੜੇ ਵੀ ਸਾਡੇ YouTube channel ਤੇ ਨਵੇਂ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਾਕੀ pagg ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਫਿਰ ਜਿਹੜਾ ਆਪਾਂ ਲੜ ਨੂੰ ਉੱਤੇ ਜਾਂ ਤਿੰਨ ਜਾਂ ਦੋ ਜਾਂ ਤਿੰਨ ਪੱਗ ਲਗਾ ਕੇ ਲੜ ਨੂੰ ਇੱਕ ਇੱਕ ਜਗ੍ਹਾ ਤੇ ਦੱਬ, ਫਿਰ ਗਾਹਾਂ ਜਾ ਕੇ ਜਿਹੜਾ ਬਾਕੀ ਦਾ ਲੜ ਬਚ ਜਾਂਦਾ, ਉਹਨੂੰ ਆਪਾਂ ਗਾਹਾਂ ਜਾ ਕੇ ਫੈਲਾ ਦੇਣਾ ਹੈ। ਫੈਲਾ ਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਆਪਣੀ ਜਿਹੜੀ ਸ਼ੇਪ ਉਹ ਆਪਾਂ ਸੈੱਟ ਕਰ ਲੈਣੀ ਹੈ। ਤੇ ਬਾਕੀ pagg ਦੀ ਵੀਡੀਓ ਆਪਾਂ ਸਾਡੇ ਕੋਲ ਜਿਹੜੀ ਨਾਲ ਦੀ ਨਾਲ ਕਰ ਲੈਣੀ ਹੈ। ਤੇ ਜਿੱਥੇ ਕਿਤੇ ਵਾਲ ਆ ਜਾਂਦੇ ਆ, ਉੱਥੋਂ ਆਪਾਂ ਬਾਈ ਫੇਰ ਕੇ ਆਪਣੇ ਜਿਹੜੇ ਵਾਲ ਉਹ ਕੱਢ ਲੈਣੇ ਹਨ। ਤੇ ਬਾਕੀ pagg ਦੀ ਜਿਹੜੀ ਆਪਾਂ ਸੈਟਿੰਗ ਉਹ ਜਿਹੜੀ ਨਾਲ ਦੀ ਨਾਲ ਕਰ ਲੈਣੀ ਹੈ। ਤੇ ਉੱਤਲੇ ਲੜਾਂ ਦੀ ਵੀਡੀਓ ਆਪਾਂ ਸੈਟਿੰਗ ਉਹ ਜਿਹੜੀ ਨਾਲ ਦੀ ਨਾਲ ਕਰੀ ਜਾਣੀ ਹੈ। ਤੁਸੀਂ ਉੱਤਲੇ ਲੜਾਂ ਦੀ ਸੈਟਿੰਗ ਕਰ ਲਈ, ਡਬਲ ਸ਼ੀਸ਼ਾ ਜਿਹੜਾ ਆਪਾਂ ਵਰਤ ਸਕਦੇ ਹੋ। ਤੇ ਜਿਹੜੇ ਥੱਲੇ ਲੜ ਹੁੰਦੇ ਨੇ, ਉਹਨਾਂ ਨੂੰ ਆਪਾਂ ਆਪਣਾ ਡਬਲ ਸ਼ੀਸ਼ੇ ਨਾਲ ਦੇਖ ਕੇ ਜਿਹੜਾ ਆਪਾਂ ਸਾਫ਼ ਕਰ ਲੈਣਾ ਹੈ। ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲਾਈ ਸਿਰ ਦੇ ਸੈਂਟਰ ਚੋਂ, ਉਹਨੂੰ ਆਪਾਂ ਬੈਕ ਤੋਂ ਖਿੱਚਣਾ ਹੈ। ਇੱਕ ਗੱਲ ਦਾ ਧਿਆਨ ਰੱਖਿਓ ਵੀ ਜਿਹੜਾ ਆਪਣਾ ਪਹਿਲਾਂ ਲਾਈ ਸਿਰ ਦੇ ਸੈਂਟਰ ਚੋਂ, ਉਹ ਫਰੰਟ ਤੋਂ ਖਿਸਕ ਜਾਣਾ। ਜੇ ਉਹ ਖਿਸਕ ਜਾਂਦਾ, ਤੁਸੀਂ ਉਹ ਜਿਹੜੀ ਆਪਣੀ pagg ਦੀ ਦਿਖਾਵਟ 'ਚ ਜਿਹੜਾ ਬੁਰਾ ਲੱਗਦਾ ਹੈ। ਤੇ ਫਿਰ ਚੰਗੀ ਤਰ੍ਹਾਂ ਚਾਰੋਂ ਪਾਸੇ ਨੂੰ ਫੈਲਾ ਕੇ ਜਿਹੜਾ ਆਪਾਂ ਸਿਰ ਕਵਰ ਕਰਨਾ ਹੈ। ਤੇ ਜਿੱਥੋਂ ਕੋਤੋਂ ਸਿਰ ਨੰਗਾ ਰਹਿ ਜਾਂਦਾ, ਉੱਥੋਂ ਆਪਾਂ ਡਬਲ ਸ਼ੀਸ਼ੇ ਦੇਖ ਕੇ ਜਿਹੜਾ ਆਪਣਾ ਸਿਰ ਕਵਰ ਕਰਨਾ ਹੈ। ਤੇ ਚੰਗੀ ਤਰ੍ਹਾਂ ਚਾਰੋਂ ਪਾਸੇ ਜਿਹੜਾ ਆਪਾਂ ਸਿਰ ਕਵਰ ਕਰਕੇ, ਜਿੱਥੋਂ ਕਿਤੋਂ ਸਿਰ ਨੰਗਾ ਰਹਿੰਦਾ, ਉੱਥੋਂ ਆਪਾਂ ਬਾਹਰ ਚਾਰੋਂ ਪਾਸੇ ਬਾਈ ਫੇਰ ਕੇ ਆਪਣਾ ਜਿਹੜਾ ਸਿਰ ਕਵਰ ਕਰਨਾ ਹੈ। ਤੇ ਬੈਕ ਦਾ ਲੜ ਲਗਾਉਣਾ, ਅੱਧਾ ਸੱਜੋ ਅੱਧਾ ਖੱਬੇ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਚੌੜਾਈ ਚੜਾ ਕੇ ਤੇ ਲੜ ਨੂੰ ਇੱਕ ਵਾਰ ਦੱਬ ਕੇ ਗਾਹਾਂ ਜਾ ਕੇ ਜਿਹੜਾ ਆਪਾਂ ਲੜ ਨੂੰ ਦੱਬਣਾ ਹੈ। ਗਾਹਾਂ ਜਾ ਕੇ ਲੜ ਨੂੰ ਫੈਲਾ ਕੇ ਜਿਹੜਾ ਆਪਾਂ ਲੜ ਨੂੰ ਬੈਕ ਤੇ ਦੱਬ ਦੇਣਾ ਹੈ। ਤੇ ਬਾਕੀ pagg ਦੀ ਵੀਡੀਓ ਆਪਾਂ ਸਾਡੇ ਕੋਲ ਜਿਹੜੀ ਨਾਲ ਦੀ ਨਾਲ ਕਰ ਲੈਣੀ ਹੈ। ਤੇ ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਣੇ ਆ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।